ਜਦੋਂ ਮੈਂ ਵਿਧਵਾ ਹੋਈ ਤਾਂ ਮੇਰੀ ਦਰਾਣੀ ਨੇ ਮੇਰਾ ਵਿਆਹ ਆਪਣੇ ਪਤੀ ਨਾਲ ਕਰਵਾ ਦਿੱਤਾ ਅਤੇ ਉਹ ਮੇਰੀ ਸੌਕਣ ਬਣ ਕੇ ਦਿਨ ਰਾਤ ਮੇਰੀ ਸੇਵਾ ਕਰਨ ਲੱਗੀ। ਉਹ ਰੋਜ਼ ਰਾਤ ਨੂੰ ਮੈਨੂੰ ਦੋ ਆਮਲੇਟ ਦੇ ਨਾਲ ਦੇਸੀ ਘਿਓ ਦਾ ਪਰਾਂਠਾ ਖਵਾਉਂਦੀ ਤੇ ਕਹਿੰਦੀ, ਤੂੰ ਜਲਦੀ ਸਾਡੇ ਪਰਿਵਾਰ ਦੇ ਵਾਰਸ ਨੂੰ ਜਨਮ ਦੇਵੀਂ। ਅਤੇ ਜਦੋਂ ਮੈਂ ਸਵੇਰੇ ਉੱਠਦੀ ਤਾਂ ਮੇਰੇ ਪਰਸ ਵਿੱਚ ਬਹੁਤ ਸਾਰੇ ਪੈਸੇ ਰੱਖ ਕੇ ਮੈਨੂੰ ਡਾਕਟਰ ਦੇ ਕੋਲ ਲੈ ਜਾਂਦੀ। ਇੱਕ ਦਿਨ ਨਰਸ ਸਾਨੂੰ ਦੋਹਾਂ ਨੂੰ ਪਹਿਚਾਣ ਨਾ ਸਕੀ, ਕਿਉਂਕਿ ਅਸੀਂ ਦੋਨਾਂ ਨੇ ਇੱਕ ਹੀ ਰੰਗ ਦੇ ਦੁਪੱਟੇ ਨਾਲ ਆਪਣਾ ਚਿਹਰਾ ਢੱਕ ਕੇ ਰੱਖਿਆ ਹੋਇਆ ਸੀ। ਤਾਂ ਉਹ ਮੇਰੇ ਕੰਨ ਵਿੱਚ ਬੋਲੀ, ਅੱਜ ਤੂੰ ਉਸ ਨੂੰ ਨੀਂਦ ਦੀ ਗੋਲੀ ਨਾ ਖਵਾਈਂ। ਮੈਨੂੰ ਸ਼ੱਕ ਹੋਇਆ। ਮੈਂ ਉਸ ਰਾਤ ਕੁਝ ਨਾ ਖਾਧਾ ਅਤੇ ਸੌਣ ਦਾ ਨਾਟਕ ਕੀਤਾ। ਕੁਝ ਸਮੇਂ ਬਾਅਦ ਮੇਰੀ ਤਾਂ ਜਾਨ ਹੀ ਨਿਕਲ ਗਈ ਇਹ ਦੇਖ ਕੇ। ਉਹ ਤਾਂ ਮੇਰਾ ਪਹਿਲਾਂ। ਮੇਰਾ ਨਾਮ ਰੀਤ ਹੈ। ਮੇਰੇ ਨਾਲ ਜ਼ਿੰਦਗੀ ਨੇ ਇੰਨਾ ਵੱਡਾ ਮਜ਼ਾਕ ਕੀਤਾ ਕਿ ਮੈਂ ਦੱਸ ਨਹੀਂ ਸਕਦੀ। ਮੈਂ ਸੋਚਦੀ ਰਹਿੰਦੀ ਕਿ ਸਭ ਕੁਝ ਠੀਕ ਹੈ, ਪਰ ਸਭ ਕੁਝ ਬਰਬਾਦ ਹੁੰਦਾ ਰਿਹਾ। ਮੈਂ ਸਭ ਕੁਝ ਸਵੀਕਾਰ ਕਰ ਲਿਆ ਸੀ ਕਿ ਮੈਂ ਮਤਲਬੀ ਸੀ। ਮੇਰੀ ਕਹਾਣੀ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਆਖਿਰ ਤੁਸੀਂ ਹੀ ਫੈਸਲਾ ਕਰ ਲਿਓ ਕਿ ਮੈਂ ਸਹੀ ਕੀਤਾ ਜਾਂ ਗਲਤ। ਮੈਂ ਅਠਾਰਾਂ ਸਾਲ ਦੀ ਸੀ ਜਦੋਂ ਮੇਰਾ ਵਿਆਹ ਕਰ ਦਿੱਤਾ ਗਿਆ। ਮੇਰੇ ਲਈ ਰਿਸ਼ਤਾ ਇੱਕ ਰਿਸ਼ਤੇਦਾਰ ਨੇ ਹੀ ਲਿਆਂਦਾ ਸੀ, ਪਰ ਉਹ ਲੋਕ ਸਾਡੇ ਮੁਹੱਲੇ ਦੇ ਹੀ ਸੀ। ਸਾਨੂੰ ਆਉਂਦੇ ਜਾਂਦੇ ਦੇਖਦੇ ਰਹਿੰਦੇ ਸੀ। ਅਸੀਂ ਵਿਆਹ ਸ਼ਾਦੀਆਂ ਵਿੱਚ ਵੀ ਇੱਕ ਦੂਜੇ ਨੂੰ ਮਿਲਦੇ ਸੀ। ਇਹ ਇੱਕ ਜੁਆਇੰਟ ਫੈਮਿਲੀ ਸੀ ਅਤੇ ਉਸ ਘਰ ਵਿੱਚ ਤਿੰਨ ਬੇਟੇ ਪਹਿਲਾਂ ਤੋਂ ਹੀ ਵਿਆਹੇ ਹੋਏ ਸੀ ਅਤੇ ਆਖਰੀ ਦੋ ਬੇਟਿਆਂ ਦਾ ਵਿਆਹ ਇਕੱਠਾ ਹੋਣ ਵਾਲਾ ਸੀ। ਮੇਰੇ ਹੋਣ ਵਾਲੇ ਦਿਓਰ ਨੇ ਪਤਨੀ ਪਸੰਦ ਕਰ ਲਈ ਸੀ ਅਤੇ ਦੂਜੇ ਬੇਟੇ ਦੇ ਲਈ ਮੈਨੂੰ ਪਸੰਦ ਕਰ ਲਿਆ ਗਿਆ ਸੀ। ਅਸੀਂ ਚੰਗੇ ਖਾਂਦੇ ਪੀਂਦੇ ਪਰਿਵਾਰ ਵਿੱਚੋਂ ਸੀ ਅਤੇ ਮੈਂ ਇਕਲੌਤੀ ਬੇਟੀ ਸੀ। ਮੇਰੀ ਦਰਾਣੀ ਦਾ ਨਾਮ ਪ੍ਰੀਤ ਸੀ। ਸਾਡਾ ਦੋਹਾਂ ਦਾ ਵਿਆਹ ਇਕੱਠਾ ਹੀ ਹੋਇਆ ਸੀ ਅਤੇ ਉਸ ਦੀ ਸ਼ਕਲ ਸੂਰਤ ਠੀਕ ਠਾਕ ਸੀ। ਇਸ ਤਰ੍ਹਾਂ ਸਾਰੇ ਲੋਕ ਆਉਂਦੇ ਅਤੇ ਮੇਰੀ ਤਾਰੀਫ ਕਰਦੇ ਕਿ ਤੂੰ ਉਸ ਤੋਂ ਜ਼ਿਆਦਾ ਸੋਹਣੀ ਆ। ਤਾਂ ਮੇਰੇ ਤੇ ਮੇਰੇ ਪਤੀ ਕ੍ਰਿਸ਼ਨ ਵੀ ਆਮ ਸ਼ਕਲ ਸੂਰਤ ਦੇ ਮਾਲਿਕ ਸੀ। ਜਾਣੇ ਅਣਜਾਣੇ ਵਿੱਚ ਮੈਂ ਪ੍ਰੀਤ ਨਾਲ ਬਹੁਤ ਬੁਰਾ ਕੀਤਾ, ਕਿਉਂਕਿ ਵਿਆਹ ਵਾਲੇ ਦਿਨ ਸਭ ਲੋਕ ਮੇਰੀ ਤਾਰੀਫ ਕਰ ਰਹੇ ਸੀ ਅਤੇ ਉਸ ਦੇ ਤਰਫ ਕੋਈ ਦੇਖ ਵੀ ਨਹੀਂ ਰਿਹਾ ਸੀ। ਉਹ ਵਿਚਾਰੀ ਬੜੇ ਸਬਰ ਨਾਲ ਬੈਠੀ ਸੀ। ਕਹਿੰਦੇ ਹਨ ਕਿ ਦੋ ਲੜਕੀਆਂ ਦਾ ਵਿਆਹ ਇਕੱਠੇ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਇਸ ਤਰ੍ਹਾਂ ਦਾ ਹੀ ਕੋਈ ਸੀਨ ਹੁੰਦਾ ਹੈ। ਪਰ ਮੇਰੇ ਸਹੁਰੇ ਵਾਲੇ ਆਪਣੇ ਪੈਸੇ ਬਚਾ ਰਹੇ ਸੀ। ਉਹਨਾਂ ਨੇ ਕਿਹਾ ਕਿ ਦੋ ਭਰਾਵਾਂ ਦਾ ਵਿਆਹ ਇਕੱਠਾ ਕਰ ਦੇਵਾਂਗੇ ਤਾਂ ਕਿ ਖਰਚਾ ਘੱਟ ਆਵੇ। ਖੈਰ, ਸਾਡਾ ਵਿਆਹ ਹੋ ਗਿਆ ਤੇ ਅਸੀਂ ਦੋਨਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰ ਲਈ। ਵੈਸੇ ਤਾਂ ਉਹ ਜੁਆਇੰਟ ਫੈਮਿਲੀ ਸੀ, ਪਰ ਸਾਰਿਆਂ ਦੇ ਚੁੱਲ੍ਹੇ ਅਲੱਗ ਸੀ। ਇਸ ਗੱਲ ਦਾ ਬਹੁਤ ਆਰਾਮ ਸੀ।
ਜੀਵਨ ਚੰਗਾ ਚੱਲ ਰਿਹਾ ਸੀ, ਕਿਸੇ ਪਾਸਿਓਂ ਕੋਈ ਸਮੱਸਿਆ ਨਹੀਂ ਸੀ। ਮੇਰੇ ਪਤੀ ਵੀ ਮੈਨੂੰ ਬਹੁਤ ਪਿਆਰ ਕਰਦੇ ਸੀ ਅਤੇ ਮੇਰੀ ਹਰ ਗੱਲ ਮੰਨਦੇ ਸੀ। ਪਰ ਮੇਰੀ ਦਰਾਣੀ ਦੇ ਕਮਰੇ ਵਿੱਚੋਂ ਹਮੇਸ਼ਾ ਲੜਾਈ ਝਗੜੇ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਸੀ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਇਹ ਆਮ ਜਿਹੀ ਗੱਲ ਆ, ਕਿਉਂਕਿ ਵਿਆਹ ਦੀ ਸ਼ੁਰੂਆਤੀ ਦਿਨਾਂ ਵਿੱਚ ਤਾਂ ਥੋੜ੍ਹੀ ਬਹੁਤੀ ਬਹਿਸ ਹੋ ਜਾਂਦੀ ਆ, ਜਿਸ ਵਿੱਚ ਪਤੀ ਪਤਨੀ ਇੱਕ ਦੂਜੇ ਨੂੰ ਮਨਾਉਂਦੇ ਹਨ, ਪਰ ਇੱਥੇ ਤਾਂ ਬਹੁਤ ਜ਼ਿਆਦਾ ਝਗੜਾ ਹੋ ਰਿਹਾ ਸੀ। ਮੇਰਾ ਦਿਓਰ ਜ਼ੋਰ-ਜ਼ੋਰ ਨਾਲ ਆਪਣੀ ਪਤਨੀ ਤੇ ਰੋਅਬ ਝਾੜ ਰਿਹਾ ਸੀ। ਜਦੋਂ ਇਸ ਬਾਰੇ ਮੈਂ ਆਪਣੇ ਪਤੀ ਨਾਲ ਗੱਲ ਕੀਤੀ ਤਾਂ ਉਸ ਨੇ ਕਿਹਾ ਮੈਂ ਕਿ ਆਪਾਂ ਨੂੰ ਇਸ ਮਾਮਲੇ 'ਚ ਨਹੀਂ ਬੋਲਣਾ ਚਾਹੀਦਾ। ਇੱਕ ਦਿਨ ਮੈਂ ਉਹਨਾਂ ਦੇ ਕਮਰੇ ਦੇ ਬਾਹਰ ਹੀ ਲੰਘ ਰਹੀ ਸੀ ਤਾਂ ਮੈਂ ਆਪਣੇ ਦਿਓਰ ਦੀ ਆਵਾਜ਼ ਸੁਣੀ ਤੇ ਰੁਕ ਗਈ, ਕਿਉਂਕਿ ਮੈਂ ਆਪਣਾ ਨਾਮ ਉਸ ਦੇ ਮੂੰਹੋਂ ਸੁਣਿਆ ਸੀ। ਮੇਰਾ ਦਿਓਰ ਨਾ ਜਾਣੇ ਮੇਰਾ ਨਾਮ ਲੈ ਕੇ ਆਪਣੀ ਪਤਨੀ ਦੇ ਨਾਲ ਕਿਉਂ ਝਗੜਾ ਕਰ ਰਿਹਾ ਸੀ। ਮੈਂ ਸੋਚਣ ਲੱਗੀ ਕਿ ਕਿਤੇ ਮੇਰੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ, ਪਰ ਅਜਿਹਾ ਤਾਂ ਕੁਝ ਵੀ ਨਹੀਂ ਹੋਇਆ ਸੀ। ਮੈਂ ਉਹਨਾਂ ਦੇ ਮਾਮਲੇ ਵਿੱਚ ਦਖਲ ਨਹੀਂ ਦੇਣਾ ਚਾਹੁੰਦੀ ਸੀ, ਕਿਉਂਕਿ ਮੇਰੇ ਪਤੀ ਨੇ ਮੈਨੂੰ ਕਿਹਾ ਸੀ ਕਿ ਤੈਨੂੰ ਅਜਿਹਾ ਕੁਝ ਕਰਨ ਦੀ ਜ਼ਰੂਰਤ ਨਹੀਂ। ਇਸ ਲਈ ਮੈਂ ਉਹਨਾਂ ਨੂੰ ਉਹਨਾਂ ਦੇ ਹਾਲ ਤੇ ਹੀ ਛੱਡ ਦਿੱਤਾ। ਇੱਕ ਦਿਨ ਮੇਰੇ ਦਿਓਰ ਨੇ ਮੈਨੂੰ ਰੋਕਿਆ ਤੇ ਕਿਹਾ, ਭਾਬੀ, ਤੂੰ ਮੇਰੀ ਪਤਨੀ ਨੂੰ ਵੀ ਕੁਝ ਸਿਖਾ ਦੇ, ਉਸ ਨੂੰ ਕਹਿ ਕਿ ਉਹ ਵੀ ਤੇਰੀ ਤਰ੍ਹਾਂ ਸੱਜ ਧੱਜ ਕੇ ਰਿਹਾ ਕਰੇ। ਮੈਂ ਆਪਣੇ ਦਿਓਰ ਨੂੰ ਕਿਹਾ ਕਿ ਤੇਰੀ ਪਤਨੀ ਬਹੁਤ ਪਿਆਰੀ ਆ, ਉਸ ਨੂੰ ਸਜਣ ਦੀ ਜ਼ਰੂਰਤ ਹੀ ਨਹੀਂ ਆ। ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਉਹ ਬਿਲਕੁਲ ਵੀ ਸੋਹਣੀ ਨਹੀਂ ਆ, ਤੁਸੀਂ ਤਾਂ ਉਸ ਦਾ ਦਿਲ ਰੱਖਣ ਲਈ ਕਹਿੰਦੇ ਹੋ, ਤਾਂ ਹੀ ਤਾਂ ਉਹ ਆਪਣਾ ਖਿਆਲ ਨਹੀਂ ਰੱਖਦੀ। ਇੱਕ ਦਿਨ ਮੇਰਾ ਪਤੀ ਅਤੇ ਮੇਰਾ ਦਿਓਰ ਦੋਵੇਂ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਉਹਨਾਂ ਦੀ ਮੋਟਰਸਾਈਕਲ ਕਾਰ ਨਾਲ ਟਕਰਾਈ ਅਤੇ ਦਿਓਰ ਨੂੰ ਤਾਂ ਥੋੜ੍ਹੀ ਬਹੁਤ ਸੱਟ ਲੱਗੀ, ਪਰ ਮੇਰੇ ਪਤੀ ਐਕਸੀਡੈਂਟ ਵਿੱਚ ਮਾਰੇ ਗਏ। ਮੈਂ ਗਮ ਵਿੱਚ ਡੁੱਬ ਚੁੱਕੀ ਸੀ। ਉਦੋਂ ਮੇਰੇ ਵਿਆਹ ਨੂੰ ਇੱਕ ਸਾਲ ਵੀ ਨਹੀਂ ਹੋਇਆ ਸੀ। ਸਭ ਕਹਿਣ ਲੱਗੇ ਕਿ ਇਸ ਲੜਕੀ ਦੀ ਜ਼ਿੰਦਗੀ ਤਾਂ ਬਰਬਾਦ ਹੋ ਗਈ ਹੈ, ਹੁਣ ਇਸ ਦੇ ਨਾਲ ਵਿਆਹ ਕੌਣ ਕਰੇਗਾ? ਅੱਜ ਕੱਲ੍ਹ ਤਾਂ ਕੁਆਰੀਆਂ ਕੁੜੀਆਂ ਨੂੰ ਵੀ ਰਿਸ਼ਤੇ ਨਹੀਂ ਮਿਲਦੇ। ਮੇਰੀ ਦਰਾਣੀ ਵੀ ਬਹੁਤ ਉਦਾਸ ਸੀ, ਵਾਰ-ਵਾਰ ਮੈਨੂੰ ਸਮਝਾ ਰਹੀ ਸੀ, ਪਰ ਮੈਂ ਸਾਰਾ ਗੁੱਸਾ ਉਸ ਤੇ ਹੀ ਕੱਢ ਦਿੰਦੀ। ਮੈਂ ਕਿਹਾ, ਤੇਰੇ ਪਤੀ ਦੇ ਨਾਲ ਹੀ ਮੇਰਾ ਪਤੀ ਗਿਆ ਸੀ। ਕਿਸੇ ਨੂੰ ਇਹ ਕਹਿਣਾ ਬਹੁਤ ਆਸਾਨ ਹੁੰਦਾ ਹੈ ਕਿ ਸੰਭਾਲ ਖੁਦ ਨੂੰ, ਪਰ ਜਦੋਂ ਖੁਦ ਤੇ ਬੀਤਦੀ ਆ ਨਾ, ਉਦੋਂ ਪਤਾ ਚੱਲਦਾ ਹੈ। ਮੈਂ ਆਪਣੀ ਦਰਾਣੀ ਨੂੰ ਕਿਹਾ, ਜੇ ਤੂੰ ਮੇਰੀ ਜਗ੍ਹਾ ਹੁੰਦੀ ਤਾਂ ਮੈਂ ਤੈਨੂੰ ਪੁੱਛਦੀ, ਇੰਨਾ ਵੱਡਾ ਦੁੱਖ ਕਿਸ ਤਰ੍ਹਾਂ ਬਰਦਾਸ਼ਤ ਕਰੀਦਾ? ਤੇਰਾ ਤਾਂ ਪਤੀ ਸਹੀ ਸਲਾਮਤ ਆ, ਮੇਰੀ ਤਾਂ ਦੁਨੀਆ ਹੀ ਖਤਮ ਹੋ ਗਈ ਆ। ਮੇਰੇ ਦਿਓਰ ਨੇ ਇਹ ਸਭ ਗੱਲਾਂ ਸੁਣ ਲਈਆਂ ਅਤੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਖੈਰ, ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਂ ਸਹੁਰੇ ਘਰ ਵਿੱਚ ਰਹਿਣ ਦਾ ਫੈਸਲਾ ਕੀਤਾ ਸੀ। ਮੈਂ ਕਿਹਾ ਕਿ ਮੈਂ ਵਾਪਸ ਨਹੀਂ ਜਾਵਾਂਗੀ, ਮੈਂ ਦੂਜਾ ਵਿਆਹ ਵੀ ਨਹੀਂ ਕਰਾਂਗੀ। ਪਤੀ ਨੂੰ ਗੁਜ਼ਰੇ ਛੇ ਮਹੀਨੇ ਵੀ ਨਹੀਂ ਹੋਏ ਸੀ ਕਿ ਜਦੋਂ ਮੇਰੀ ਦਰਾਣੀ ਨੇ ਮੇਰੇ ਸਾਹਮਣੇ ਇਹ ਗੱਲ ਰੱਖੀ ਤਾਂ ਮੇਰੇ ਸਹੁਰੇ ਘਰ ਵਾਲੇ ਤੁਰੰਤ ਤਿਆਰ ਹੋ ਗਏ।
ਗੱਲ ਇਹ ਸੀ ਕਿ ਮੇਰੀ ਦਰਾਣੀ ਮੈਨੂੰ ਆਪਣੀ ਸੌਕਣ ਬਣਾਉਣਾ ਚਾਹੁੰਦੀ ਸੀ। ਉਹ ਚਾਹੁੰਦੀ ਸੀ ਕਿ ਮੈਂ ਉਸ ਦੇ ਪਤੀ ਜਾਣੀ ਕਿ ਆਪਣੇ ਦਿਓਰ ਦੇਵ ਨਾਲ ਵਿਆਹ ਕਰਵਾ ਲਵਾਂ। ਘਰ ਵਾਲੇ ਅਤੇ ਦੇਵ ਵੀ ਇਸ ਵਿਆਹ ਦੇ ਲਈ ਤਿਆਰ ਸੀ। ਹੁਣ ਸਾਰੇ ਇਕੱਠੇ ਬੈਠੇ ਹੋਏ ਸੀ ਤਾਂ ਉਸਨੇ ਕਿਹਾ ਕਿ ਮੈਂ ਮੋਟਰਸਾਈਕਲ ਚਲਾ ਰਿਹਾ ਸੀ, ਭਰਾ ਮੇਰੇ ਪਿੱਛੇ ਬੈਠਾ ਸੀ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਉਹ ਮੇਰੇ ਹਿੱਸੇ ਦੀ ਮੌਤ ਲੈ ਕੇ ਚਲਾ ਗਿਆ ਹੈ, ਇਸ ਲਈ ਉਸ ਦੀਆਂ ਜ਼ਿੰਮੇਵਾਰੀਆਂ ਮੈਨੂੰ ਨਿਭਾਉਣੀਆਂ ਚਾਹੀਦੀਆਂ ਨੇ। ਘਰ ਵਾਲਿਆਂ ਦਾ ਵੀ ਇਹੀ ਕਹਿਣਾ ਸੀ ਕਿ ਤੂੰ ਸਾਡੀ ਨੂੰਹ ਆ, ਅਸੀਂ ਤੈਨੂੰ ਬੜੀ ਸ਼ਾਨ ਨਾਲ ਵਿਆਹ ਕੇ ਲੈ ਕੇ ਆਏ ਸੀ, ਹੁਣ ਤੂੰ ਸਾਡੇ ਬੇਟੇ ਦੀ ਆਖਰੀ ਨਿਸ਼ਾਨੀ ਆ, ਅਸੀਂ ਤੈਨੂੰ ਦੇਖ ਕੇ ਹੀ ਆਪਣੇ ਬੇਟੇ ਨੂੰ ਯਾਦ ਕਰ ਲਿਆ ਕਰਾਂਗੇ। ਮੇਰੇ ਮਾਂ-ਬਾਪ ਨੂੰ ਵੀ ਬੁਲਾ ਲਿਆ ਗਿਆ। ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਇਹ ਫੈਸਲਾ ਇੱਕਦਮ ਸਹੀ ਆ। ਜਦੋਂ ਲੜਕਾ ਯਾਨੀ ਕਿ ਮੇਰਾ ਦਿਓਰ ਇਸ ਗੱਲ ਦੇ ਲਈ ਤਿਆਰ ਆ, ਫੇਰ ਕਿਸੇ ਹੋਰ ਨੂੰ ਬੋਲਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਮੇਰੀ ਦਰਾਣੀ ਵੀ ਤਿਆਰ ਸੀ। ਉਸ ਨੇ ਮੇਰੇ ਹੱਥ ਤੇ ਹੱਥ ਰੱਖ ਕੇ ਮੈਨੂੰ ਕਿਹਾ ਕਿ ਤੂੰ ਇੱਕ ਵਾਰ ਮੈਨੂੰ ਠੀਕ ਹੀ ਕਿਹਾ ਸੀ ਕਿ ਕਿਸੇ ਨੂੰ ਸਮਝਾਉਣਾ ਬਹੁਤ ਆਸਾਨ ਹੁੰਦਾ ਹੈ, ਪਰ ਉਸ ਦੇ ਦੁੱਖ ਨੂੰ ਵੰਡ ਲੈਣਾ ਬਹੁਤ ਮੁਸ਼ਕਲ ਹੁੰਦਾ। ਮੈਂ ਆਪਣੇ ਪਤੀ ਨੂੰ ਤੇਰੇ ਨਾਲ ਵੰਡ ਕੇ ਬਿਲਕੁਲ ਵੀ ਦੁਖੀ ਨਹੀਂ ਹਾਂ। ਮੈਨੂੰ ਕੋਈ ਸ਼ਿਕਾਇਤ ਨਹੀਂ ਹੈ। ਮੈਨੂੰ ਇਹ ਗੱਲ ਬਹੁਤ ਜ਼ਿਆਦਾ ਅਜੀਬ, ਮੈਂ ਅਜਿਹਾ ਨਹੀਂ ਚਾਹੁੰਦੀ ਸੀ, ਪਰ ਮੇਰੇ ਸਹੁਰਿਆਂ ਨੇ ਤੇ ਮੇਰੇ ਮਾਂ-ਬਾਪ ਨੇ ਮੈਨੂੰ ਇਹੀ ਸਮਝਾਇਆ ਕਿ ਸਭ ਤੋਂ ਵਧੀਆ ਫੈਸਲਾ ਇਹੀ ਆ। ਮੇਰੇ ਦਿਓਰ ਦੀ ਵੀ ਇਹ ਸਭ ਤਾਰੀਫ ਕਰ ਰਹੇ ਸੀ ਕਿ ਆਪਣੇ ਭਰਾ ਦੀ ਵਿਧਵਾ ਨਾਲ ਵਿਆਹ ਕਰਨ ਤੋਂ ਚੰਗਾ ਹੋਰ ਕੀ ਹੋ ਸਕਦਾ ਹੈ। ਉਸ ਦੀ ਪਤਨੀ ਜਾਣੀ ਕਿ ਮੇਰੀ ਦਰਾਣੀ ਦੀ ਵੀ ਸਭ ਲੋਕ ਪ੍ਰਸ਼ੰਸਾ ਕਰਨ ਲੱਗੇ ਕਿ ਪਰਮਾਤਮਾ ਅਜਿਹੀ ਪਤਨੀ ਸਭ ਨੂੰ ਦੇਵੇ ਜਿਸ ਨੇ ਆਪਣੇ ਪਤੀ ਨੂੰ ਸਹੀ ਰਾਹ ਦਿਖਾਈ। ਕਦੇ ਕਰਦੇ ਕਰਾਉਂਦੇ ਇਹ ਸਾਰੀ ਗੱਲ ਹੋ ਗਈ ਸੀ। ਮੈਂ ਵੀ ਉਹਨਾਂ ਦੀਆਂ ਗੱਲਾਂ ਮੰਨ ਕੇ ਮੈਂ ਵੀ ਵਿਆਹ ਲਈ ਹਾਂ ਕਰ ਦਿੱਤੀ। ਹੁਣ ਮੇਰਾ ਦਿਓਰ ਮੇਰਾ ਪਤੀ ਬਣ ਚੁੱਕਿਆ ਸੀ, ਪਰ ਮੈਂ ਆਪਣੇ ਹੀ ਕਮਰੇ ਵਿੱਚ ਰਹਿੰਦੀ ਸੀ ਜਿਸ ਵਿੱਚ ਮੈਂ ਪਹਿਲਾਂ ਰਹਿੰਦੀ ਸੀ। ਪਰ ਮੇਰਾ ਦਿਓਰ ਜੋ ਕਿ ਹੁਣ ਮੇਰਾ ਪਤੀ ਬਣ ਚੁੱਕਿਆ ਸੀ, ਉਹ ਵੀ ਮੇਰੇ ਕਮਰੇ ਵਿੱਚ ਮੇਰੇ ਕੋਲ ਹੀ ਰਹਿੰਦਾ ਸੀ। ਮੇਰੇ ਵਿਆਹ ਨੂੰ ਹਲੇ ਇੱਕ ਹਫ਼ਤਾ ਹੀ ਹੋਇਆ ਸੀ, ਮੇਰੀ ਦਰਾਣੀ ਵੀ ਮੇਰੇ ਕਮਰੇ 'ਚ ਆਈ। ਉਸ ਦੇ ਹੱਥ ਵਿੱਚ ਕੁਝ ਸੀ। ਉਸ ਨੇ ਇੱਕ ਪਲੇਟ ਵਿੱਚ ਦੋ ਆਮਲੇਟ ਅਤੇ ਇੱਕ ਪਰਾਂਠਾ ਰੱਖਿਆ ਹੋਇਆ ਸੀ। ਕਹਿਣ ਲੱਗੀ, ਇਹ ਮੈਂ ਤੇਰੇ ਲਈ ਲਿਆਈ ਹਾਂ। ਮੈਂ ਇਸ ਨੂੰ ਆਪਣੇ ਹੱਥਾਂ ਨਾਲ ਬਣਾਇਆ ਅਤੇ ਇਹ ਦੇਸੀ ਘਿਓ ਵਿੱਚ ਬਣਾਏ ਹੋਏ ਹਨ। ਮੈਂ ਕਿਹਾ, ਤੁਸੀਂ ਇਸ ਸਮੇਂ ਮੈਨੂੰ ਇਹ ਸਭ ਕਿਉਂ ਖਿਲਾ ਰਹੇ ਹੋ? ਵੈਸੇ ਵੀ ਮੇਰੀ ਆਦਤ ਸੀ, ਮੈਂ ਰਾਤ ਨੂੰ ਖਾਣਾ ਨਹੀਂ ਖਾਂਦੀ ਸੀ। ਉਸ ਨੇ ਕਿਹਾ, ਹੁਣ ਤੈਨੂੰ ਆਪਣਾ ਬਹੁਤ ਖਿਆਲ ਰੱਖਣਾ ਪਵੇਗਾ। ਤੂੰ ਆਪਣਾ ਖਿਆਲ ਰੱਖੇਂਗੀ ਤਾਂ ਹੀ ਤੇਰੀ ਸਿਹਤ ਵਧੀਆ ਰਹੇਗੀ, ਤਾਂ ਭਗਵਾਨ ਜਲਦੀ ਹੀ ਤੇਰੀ ਕੁੱਖ ਭਰ ਦੇਵੇਗਾ। ਮੈਂ ਕਿਹਾ ਕਿ ਤੈਨੂੰ ਮੇਰੇ ਬੱਚੇ ਵਿੱਚ ਇੰਨੀ ਦਿਲਚਸਪੀ ਕਿਉਂ ਆ? ਤੂੰ ਖੁਦ ਆਪਣੇ ਬੱਚੇ ਪਾਉਣ ਦੇ ਲਈ ਇਹ ਸਭ ਕਿਉਂ ਨਹੀਂ ਕਰਦੀ? ਤਾਂ ਉਸ ਨੇ ਕਿਹਾ ਕਿ ਮੈਂ ਵੀ ਹਰ ਰੋਜ਼ ਇਹੀ ਕਰਦੀ ਹਾਂ, ਪਰ ਤੇਰੇ ਵੀ ਬੱਚਾ ਹੋਣਾ ਚਾਹੀਦਾ ਹੈ, ਮੈਨੂੰ ਚੰਗਾ ਲੱਗੇਗਾ ਜਦੋਂ ਤੇਰੀ ਗੋਦ ਵਿੱਚ ਬੱਚਾ ਹੋਵੇਗਾ ਤੇ ਮੇਰੀ ਵੀ। ਮੈਂ ਕਿਹਾ ਕਿ ਕਾਸ਼ ਮੈਨੂੰ ਮੇਰੇ ਪਹਿਲੇ ਪਤੀ ਤੋਂ ਕੋਈ ਬੱਚਾ ਹੋ ਜਾਂਦਾ, ਘੱਟੋ ਘੱਟ ਉਸ ਦੀ ਨਿਸ਼ਾਨੀ ਤਾਂ ਮੇਰੇ ਕੋਲ ਰਹਿ ਜਾਂਦੀ। ਇਹ ਸੁਣਦੇ ਹੀ ਪ੍ਰੀਤ ਨੇ ਮੈਨੂੰ ਹੈਰਾਨੀ ਨਾਲ ਦੇਖਿਆ ਤੇ ਕਿਹਾ ਕਿ ਇਹ ਗੱਲ ਸੁਣ ਕੇ ਤਾਂ ਤੈਨੂੰ ਅਜੀਬ ਲੱਗੇਗਾ, ਭਰਾਵਾਂ ਦੇ ਵਿੱਚ ਕੋਈ ਪਰਦਾ ਨਹੀਂ ਹੁੰਦਾ। ਦੇਵ ਨੇ ਮੈਨੂੰ ਇਹ ਗੱਲ ਪਹਿਲਾਂ ਹੀ ਦੱਸ ਦਿੱਤੀ ਸੀ ਕਿ ਉਸ ਦੀ ਮੌਤ ਹੋਣ ਤੋਂ ਪਹਿਲਾਂ ਕਿ ਉਹ ਕਦੇ ਬਾਪ ਨਹੀਂ ਬਣ ਸਕਦਾ ਤੇ ਤੂੰ ਦੁਨੀਆ ਦੀ ਨਜ਼ਰ ਵਿੱਚ ਬਾਂਝ ਹੋ ਜਾਂਦੀ। ਜੋ ਵੀ ਹੁੰਦਾ ਹੈ ਚੰਗੇ ਲਈ ਹੀ ਹੁੰਦਾ ਹੈ। ਮੈਂ ਉਹੀ ਉਹ ਸੱਚੀ ਚੰਗੀ ਔਰਤ ਸੀ, ਮੇਰਾ ਵੀ ਖਿਆਲ ਰੱਖਦੀ ਸੀ। ਇਸ ਤਰ੍ਹਾਂ ਵੀ ਕਦੇ ਨਹੀਂ ਹੋਇਆ ਸੀ ਕਿ ਉਸ ਨੇ ਮੇਰੇ ਨਾਲ ਕਦੇ ਬਦਤਮੀਜ਼ੀ ਕੀਤੀ ਹੋਵੇ। ਹਾਲਾਂਕਿ ਮੈਂ ਇੱਕ ਵਾਰ ਗੁੱਸੇ ਵਿੱਚ ਆ ਕੇ ਉਸ ਨੂੰ ਬੁਰੀ ਤਰ੍ਹਾਂ ਝਿੜਕਿਆ ਸੀ, ਪਰ ਉਸ ਨੇ ਕੁਝ ਵੀ ਨਹੀਂ ਕਿਹਾ ਸੀ ਅਤੇ ਦੇਵ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਉਸ ਦਾ ਵਰਤਾਵ ਬਿਲਕੁਲ ਵੀ ਅਜਿਹਾ ਨਹੀਂ ਸੀ ਜਿਵੇਂ ਮੈਂ ਪਹਿਲਾਂ ਉਸ ਦੀ ਭਾਬੀ ਸੀ। ਉਹ ਮੇਰੇ ਨਾਲ ਪਹਿਲੇ ਦਿਨ ਤੋਂ ਹੀ ਅਜਿਹਾ ਵਰਤਾਵ ਕਰ ਰਿਹਾ ਸੀ ਜਿਵੇਂ ਮੈਂ ਪਹਿਲੇ ਦਿਨ ਤੋਂ ਹੀ ਉਸ ਦੀ ਪਤਨੀ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ, ਉਹ ਮੇਰਾ ਖਿਆਲ ਵੀ ਬਹੁਤ ਰੱਖਦਾ ਸੀ। ਕਦੇ-ਕਦੇ ਤਾਂ ਮੈਨੂੰ ਜ਼ਬਰਦਸਤੀ ਉਸ ਨੂੰ ਆਪਣੇ ਕਮਰੇ ਵਿੱਚੋਂ ਬਾਹਰ ਕੱਢਣਾ ਪੈਂਦਾ ਸੀ ਅਤੇ ਕਹਿਣਾ ਪੈਂਦਾ ਸੀ ਕਿ ਜਾਓ ਆਪਣੀ ਪਹਿਲੀ ਪਤਨੀ ਦੇ ਕੋਲ, ਉਸ ਨੂੰ ਵੀ ਸਮਾਂ ਦੇ ਦਿਓ ਜਿਸ ਨੇ ਮੇਰੇ ਲਈ ਇੰਨੀ ਵੱਡੀ ਕੁਰਬਾਨੀ ਦਿੱਤੀ ਹੈ। ਤੇ ਮੇਰਾ ਪਤੀ ਕਿਸੇ ਛੋਟੇ ਬੱਚੇ ਦੀ ਤਰ੍ਹਾਂ ਜਿੱਦ ਕਰਨ ਲੱਗਦਾ ਕਿ ਮੈਂ ਕਮਰੇ ਵਿੱਚੋਂ ਜਾਣਾ ਹੀ ਨਹੀਂ ਹੈ। ਮੇਰੀ ਸੱਸ ਨੇ ਵੀ ਸਮਝਾਇਆ ਕਿ ਤੂੰ ਬਹੁਤ ਜ਼ਿਆਦਾ ਸੋਹਣੀ ਆ, ਇਹ ਉਸ ਦੀ ਪਹਿਲੀ ਪਤਨੀ ਨੇ ਤੇਰੇ ਲਈ ਇੰਨਾ ਕੁਝ ਕੀਤਾ ਹੈ, ਕਦੇ ਵੀ ਉਸ ਦੀ ਪਤਨੀ ਨੂੰ ਇਸ ਤੋਂ ਦੂਰ ਨਾ ਕਰੀਂ। ਮੈਂ ਕਿਹਾ ਕਿ ਮੈਂ ਅਜਿਹਾ ਕਦੇ ਨਹੀਂ ਕਰਾਂਗੀ, ਪਰ ਉਹ ਮੇਰਾ ਪਤੀ ਆ, ਮੈਂ ਉਸ ਨੂੰ ਧੱਕੇ ਦੇ ਕੇ ਤਾਂ ਕਮਰੇ 'ਚੋਂ ਬਾਹਰ ਕੱਢ ਨਹੀਂ ਸਕਦੀ। ਪਰ ਜਾਣੇ ਅਣਜਾਣੇ ਤਾਂ ਸ਼ਾਇਦ ਮੈਂ ਆਪਣੀ ਦਰਾਣੀ ਨਾਲ ਬਹੁਤ ਗਲਤ ਕਰ ਰਹੀ ਸੀ। ਮੈਂ ਆਪਣੀ ਦਰਾਣੀ ਨੂੰ ਸਾਰੀ ਗੱਲ ਦੱਸੀ ਕਿ ਮੈਂ ਕੁਝ ਨਹੀਂ ਕਰ ਸਕਦੀ, ਮਰਦਾਂ ਦਾ ਤਾਂ ਤੈਨੂੰ ਪਤਾ ਹੀ ਆ, ਉਹ ਖੁਦ ਹੀ ਮੇਰੇ ਕਮਰੇ ਵਿੱਚੋਂ ਬਾਹਰ ਨਹੀਂ ਜਾਣਾ ਚਾਹੁੰਦੇ। ਤਾਂ ਪ੍ਰੀਤ ਨੇ ਕਿਹਾ ਕਿ ਕੋਈ ਗੱਲ ਨਹੀਂ, ਵੈਸੇ ਵੀ ਤੂੰ ਕੋਈ ਪਰਾਈ ਥੋੜ੍ਹੀ ਆ, ਤੂੰ ਪਤਨੀ ਆ ਉਸ ਦੀ। ਚੰਗੀ ਗੱਲ ਹੈ, ਤੁਹਾਡੇ ਦੋਹਾਂ ਵਿੱਚ ਆਪਸ ਵਿੱਚ ਰਿਸ਼ਤਾ ਮਜ਼ਬੂਤ ਹੋਣਾ ਚਾਹੀਦਾ ਹੈ। ਉਹ ਪਤਨੀਆਂ ਤਾਂ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਹਨ। ਇਹ ਗੱਲ ਕਰਦੇ ਹੋਏ ਮੇਰੀ ਦਰਾਣੀ ਕਿਤੇ ਖੋ ਗਈ ਸੀ। ਮੇਰੀ ਦਰਾਣੀ ਬਹੁਤ ਚੰਗੀ ਸੀ। ਉਹ ਹਰ ਰਾਤ ਮੈਨੂੰ ਵਧੀਆ ਵਧੀਆ ਚੀਜ਼ਾਂ ਖਵਾਉਂਦੀ, ਦੁੱਧ ਪਿਲਾਉਂਦੀ ਅਤੇ ਹਰ ਦਿਨ ਮੈਨੂੰ ਡਾਕਟਰ ਦੇ ਕੋਲ ਲੈ ਕੇ ਜਾਂਦੀ ਮੇਰਾ ਚੈੱਕਅਪ ਕਰਵਾਉਣ ਦੇ ਲਈ। ਡਾਕਟਰ ਨੇ ਮੈਨੂੰ ਦੱਸਿਆ ਸੀ ਕਿ ਸਭ ਕੁਝ ਠੀਕ ਹੈ, ਤੂੰ ਜਲਦੀ ਹੀ ਮਾਂ ਬਣਨ ਵਾਲੀ ਆ। ਡਾਕਟਰ ਦੇ ਕੋਲ ਜਾਣਾ ਤਾਂ ਇੱਕ ਬਹਾਨਾ ਸੀ। ਉੱਥੇ ਨਾਲ ਹੀ ਇੱਕ ਪਾਰਕ ਸੀ ਜਿਸ ਵਿੱਚ ਅਸੀਂ ਟਹਿਲਦੀਆਂ ਸੀ ਅਤੇ ਗੱਲਾਂ ਕਰਦੀਆਂ ਸੀ। ਉਸ ਦੇ ਇਲਾਵਾ ਮੇਰੀ ਦਰਾਣੀ ਇੱਕ ਹੋਰ ਕੰਮ ਵੀ ਕਰਦੀ ਸੀ। ਰਾਤ ਨੂੰ ਮੇਰੇ ਸਿਰ ਦੇ ਕੋਲ ਪੈਸੇ ਰੱਖ ਕੇ ਚਲੀ ਜਾਂਦੀ ਅਤੇ ਇੱਕ ਵਾਰ ਤਾਂ ਮੈਨੂੰ ਲੱਗਿਆ ਕਿ ਉਹ ਗਲਤੀ ਨਾਲ ਰੱਖ ਕੇ ਗਈ ਆ। ਅਗਲੇ ਦਿਨ ਮੈਂ ਕਿਹਾ ਕਿ ਤੂੰ ਮੇਰੇ ਕਮਰੇ ਵਿੱਚ ਆਈ ਸੀ ਤਾਂ ਪੈਸੇ ਮੇਰੇ ਕਮਰੇ ਵਿੱਚ ਹੀ ਭੁੱਲ ਗਈ ਸੀ। ਪਰ ਉਸ ਨੇ ਕਿਹਾ, ਨਹੀਂ, ਉਹ ਪੈਸੇ ਮੇਰੇ ਲਈ ਨਹੀਂ ਸੀ, ਤੇਰੇ ਲਈ ਰੱਖੇ ਸੀ। ਮੈਂ ਕਿਹਾ, ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ? ਤਾਂ ਤੂੰ ਮੈਨੂੰ ਆਪਣੇ ਪੈਸੇ ਕਿਉਂ ਦੇ ਰਹੀ ਆ? ਤਾਂ ਉਹ ਕਹਿਣ ਲੱਗੀ ਕਿ ਇੰਨੇ ਪੈਸੇ ਮੇਰੇ ਕੋਲ ਕਿੱਥੋਂ ਆਉਣਗੇ, ਦਰਅਸਲ ਦੇਵ ਨੇ ਮੈਨੂੰ ਦਿੱਤੇ ਸੀ ਅਤੇ ਕਿਹਾ ਸੀ ਕਿ ਉਸ ਨੂੰ ਵੀ ਦੇ ਦੇਵੀਂ, ਕਿਉਂਕਿ ਤੂੰ ਵੀ ਤਾਂ ਉਸ ਦੀ ਪਤਨੀ ਆ, ਖਰਚਾ ਤਾਂ ਤੈਨੂੰ ਵੀ ਮਿਲਣਾ ਚਾਹੀਦਾ ਹੈ। ਕਦੇ-ਕਦੇ ਤਾਂ ਮੇਰੇ ਕੋਲ ਪਿਛਲੇ ਪੈਸੇ ਵੀ ਪਏ ਹੁੰਦੇ ਸੀ ਅਤੇ ਹੋਰ ਪੈਸੇ ਆ ਜਾਂਦੇ ਸੀ। ਮੇਰੀ ਤਾਂ ਕਿਸਮਤ ਹੀ ਚਮਕ ਗਈ ਸੀ। ਪਰ ਮੇਰੇ ਪਹਿਲੇ ਪਤੀ ਦੀ ਯਾਦ ਮੇਰੇ ਦਿਲ ਵਿੱਚੋਂ ਨਹੀਂ ਗਈ ਸੀ। ਪਰ ਮੇਰੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਗਈ ਸੀ। ਹੁਣ ਮੈਂ ਵਿਧਵਾ ਨਹੀਂ ਸੀ, ਕਿਸੇ ਦੀ ਪਤਨੀ ਸੀ। ਹੁਣ ਦਰਾਣੀ ਅਤੇ ਮੇਰੇ ਵਿੱਚ ਬਹੁਤ ਪਿਆਰ ਵੱਧ ਗਿਆ ਸੀ। ਅਸੀਂ ਦੋਨਾਂ ਨੇ ਚੀਜ਼ਾਂ ਵੀ ਇੱਕੋ ਜਿਹੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇੱਕ ਦਿਨ ਅਸੀਂ ਹਸਪਤਾਲ ਗਏ ਤੇ ਮੈਂ ਅਤੇ ਮੇਰੀ ਦਰਾਣੀ ਨੇ ਇੱਕੋ ਰੰਗ ਦੇ ਦੁਪੱਟੇ ਨਾਲ ਆਪਣਾ ਚਿਹਰਾ ਢੱਕਿਆ ਹੋਇਆ ਸੀ। ਇਸ ਲਈ ਨਰਸ ਨੂੰ ਸ਼ਾਇਦ ਗਲਤੀ ਹੋਈ। ਜਦੋਂ ਉਹ ਮੈਨੂੰ ਡਾਕਟਰ ਦੇ ਕੋਲ ਲੈ ਗਈ ਤਾਂ ਜਾਣ ਤੋਂ ਪਹਿਲਾਂ ਉਸ ਨੇ ਮੇਰੇ ਕੰਨ ਵਿੱਚ ਕਿਹਾ, ਅੱਜ ਆਪਣੀ ਸੌਕਣ ਨੂੰ ਨੀਂਦ ਦੀ ਗੋਲੀ ਨਾ ਖਵਾਈਂ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ ਕਿ ਇਹ ਕੀ ਗੱਲ ਕਹਿ ਰਹੀ ਆ। ਮੈਂ ਆਪਣੀ ਦਰਾਣੀ ਦੇ ਵੱਲ ਦੇਖਿਆ ਤੇ ਇਹ ਸੋਚਿਆ ਕਿ ਇਹ ਮੈਨੂੰ ਨੀਂਦ ਦੀ ਗੋਲੀ ਖਵਾਉਂਦੀ ਆ, ਕਿਉਂਕਿ ਹਰ ਰਾਤ ਨੂੰ ਇਹ ਮੇਰੇ ਲਈ ਪਰਾਂਠਾ ਤੇ ਆਮਲੇਟ ਬਣਾ ਕੇ ਲਿਆਉਂਦੀ ਆ। ਉਸ ਦੇ ਨਾਲ ਇੱਕ ਗਲਾਸ ਦੁੱਧ ਦਾ ਵੀ ਲੈ ਕੇ ਆਉਂਦੀ ਆ, ਕਿਉਂਕਿ ਉਹ ਉਸ ਵਿੱਚ ਨੀਂਦ ਦੀ ਗੋਲੀ ਮਿਲਾ ਕੇ ਦੇ ਰਹੀ ਆ ਕਿਉਂਕਿ ਉਹ ਉਸ ਵਿੱਚ ਨੀਂਦ ਦੀ ਗੋਲੀ ਮਿਲਾ ਕੇ ਦੇ ਰਹੀ ਆ। ਪਰ ਇਹ ਮੈਨੂੰ ਨੀਂਦ ਦੀਆਂ ਗੋਲੀਆਂ ਖਵਾ ਕੇ ਕੀ ਕਰਨਾ ਚਾਹੁੰਦੀ ਸੀ ਮੇਰੇ ਨਾਲ? ਅਚਾਨਕ ਮੇਰੇ ਦਿਲ ਦਿਮਾਗ ਵਿੱਚ ਹਜ਼ਾਰਾਂ ਸਵਾਲ ਉੱਠੇ ਕਿ ਮੈਨੂੰ ਸੁਣਨ ਵਿੱਚ ਕੋਈ ਗਲਤੀ ਤਾਂ ਨਹੀਂ ਹੋਈ? ਪਰ ਕੋਈ ਗਲਤੀ ਨਹੀਂ ਹੋਈ, ਕਿਉਂਕਿ ਉਸ ਨੇ ਵਾਕਈ ਮੇਰੀ ਦਰਾਣੀ ਦਾ ਨਾਮ ਲਿਆ ਸੀ। ਫਿਰ ਮੇਰੀ ਦਰਾਣੀ ਮੇਰੇ ਨਾਲ ਇੰਨੀ ਚੰਗੀ ਕਿਵੇਂ ਹੋ ਸਕਦੀ ਸੀ? ਕਿਉਂਕਿ ਉਸ ਨੇ ਆਪਣੇ ਪਤੀ ਦਾ ਵਿਆਹ ਮੇਰੇ ਨਾਲ ਕਰਵਾਇਆ ਸੀ ਅਤੇ ਹੁਣ ਵੀ ਇਹ ਚਾਹੁੰਦੀ ਸੀ ਕਿ ਮੈਂ ਉਸ ਦੇ ਪਤੀ ਨਾਲ ਬੱਚਾ ਪੈਦਾ ਕਰਾਂ, ਕਿਉਂਕਿ ਉਹ ਖੁਦ ਤਾਂ ਮਾਂ ਨਹੀਂ ਬਣ ਸਕਦੀ ਸੀ। ਇਹ ਸਭ ਕੀ ਸੀ? ਇਹ ਸਭ ਗੱਲਾਂ ਮੇਰੀ ਸਮਝ ਤੋਂ ਪਰੇ ਸੀ। ਮੈਂ ਸੋਚਿਆ ਮੈਂ ਆਪਣੇ ਪਤੀ ਨਾਲ ਗੱਲ ਕਰਦੀ ਹਾਂ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਕਰਾਂ। ਆਖਿਰਕਾਰ ਮੈਂ ਇਹ ਗੱਲ ਆਪਣੇ ਪਤੀ ਦੇ ਨਾਲ ਕਰਨ ਦੀ ਸੋਚੀ। ਮੈਂ ਸੋਚਿਆ ਕਿ ਮੈਂ ਉਸ ਨੂੰ ਸਭ ਕੁਝ ਦੱਸ ਦੇਵਾਂਗੀ, ਪਰ ਅੱਜ ਮੇਰੇ ਪਤੀ ਨੇ ਮੈਨੂੰ ਅਜਿਹੀ ਗੱਲ ਦੱਸ ਦਿੱਤੀ ਕਿ ਸਾਰੀ ਤਸਵੀਰ ਮੇਰੇ ਸਾਹਮਣੇ ਆ ਗਈ ਸੀ। ਮੇਰੇ ਪਤੀ ਨੇ ਮੈਨੂੰ ਕਿਹਾ ਕਿ ਤੂੰ ਮੇਰੇ ਤੋਂ ਦੂਰ ਕਦੇ ਨਾ ਹੋਵੀਂ। ਅੱਜ ਮੈਂ ਤੈਨੂੰ ਇੱਕ ਗੱਲ ਦੱਸਦਾ ਹਾਂ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਆਪਣੇ ਭਰਾ ਦੀ ਮੌਤ ਤੋਂ ਬਾਅਦ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਮੈਨੂੰ ਮੇਰੀ ਪਤਨੀ ਬਿਲਕੁਲ ਵੀ ਪਸੰਦ ਨਹੀਂ ਸੀ।
ਨਾ ਉਸ ਨੂੰ ਗੱਲ ਕਰਨ ਦਾ ਢੰਗ ਸੀ ਅਤੇ ਨਾ ਹੀ ਕੱਪੜੇ ਪਹਿਨਣ ਦਾ। ਮੈਂ ਉਸ ਨੂੰ ਤੇਰਾ ਉਦਾਹਰਣ ਦਿਆ ਕਰਦਾ ਸੀ। ਉਹ ਤੇਰੇ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਸੀ। ਮੈਂ ਉਸ ਨੂੰ ਕਹਿੰਦਾ ਸੀ ਕਿ ਤੂੰ ਭਾਬੀ ਵਰਗੀ ਕਿਉਂ ਨਹੀਂ ਬਣਦੀ। ਮੈਂ ਇਹ ਸੁਣ ਕੇ ਹੈਰਾਨ ਹੋਈ ਕਿ ਉਹ ਮੇਰੇ ਤੋਂ ਨਫ਼ਰਤ ਕਰਦੀ ਸੀ, ਫਿਰ ਉਸ ਨੇ ਤੇਰਾ ਵਿਆਹ ਮੇਰੇ ਨਾਲ ਕਿਉਂ ਕਰਵਾਇਆ? ਤਾਂ ਮੇਰੇ ਪਤੀ ਨੇ ਕਿਹਾ ਕਿ ਉਹ ਕੌਣ ਹੁੰਦੀ ਹੈ ਮੇਰਾ ਵਿਆਹ ਤੇਰੇ ਨਾਲ ਕਰਵਾਉਣ ਵਾਲੀ? ਸ਼ਾਇਦ ਸਾਡੀ ਕਿਸਮਤ ਵਿੱਚ ਹੀ ਇੱਕ ਦੂਜੇ ਦਾ ਸਾਥ ਲਿਖਿਆ ਹੋਇਆ ਸੀ। ਭਰਾ ਇਸ ਤਰ੍ਹਾਂ ਦੁਨੀਆ ਤੋਂ ਚਲਾ ਗਿਆ। ਚੰਗਾ ਹੁੰਦਾ ਕਿ ਮੈਂ ਉਸ ਦੀ ਜਗ੍ਹਾ ਤੇ ਚਲਿਆ ਜਾਂਦਾ। ਮੇਰਾ ਭਰਾ ਬਹੁਤ ਚੰਗਾ ਇਨਸਾਨ ਸੀ, ਪਰ ਸ਼ਾਇਦ ਇਹ ਸਾਡੀ ਕਿਸਮਤ ਵਿੱਚ ਸੀ। ਉਸ ਦੇ ਬਾਅਦ ਮੈਂ ਸੋਚਿਆ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂ। ਮੈਂ ਤੈਨੂੰ ਸਹਾਰਾ ਦੇਣਾ ਚਾਹੁੰਦਾ ਸੀ। ਮੈਂ ਤੈਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਸੀ। ਇਸ ਲਈ ਮੈਂ ਉਸ ਤੋਂ ਇਹ ਗੱਲ ਕਹਾਈ। ਉਹ ਇਹ ਹਰਗਿਜ਼ ਨਹੀਂ ਕਰਨਾ ਚਾਹੁੰਦੀ ਸੀ। ਮੈਂ ਉਸ ਨੂੰ ਕਿਹਾ ਕਿ ਜੇ ਤੂੰ ਇਹ ਵਿਆਹ ਦੀ ਗੱਲ ਘਰ ਨਾ ਕੀਤੀ ਤਾਂ ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਇਸ ਲਈ ਉਸ ਨੇ ਇਹ ਗੱਲ ਮੰਨ ਲਈ। ਫਿਰ ਮੈਂ ਇਹ ਵੀ ਕਿਹਾ ਕਿ ਉਹ ਤੇਰਾ ਬਹੁਤ ਜ਼ਿਆਦਾ ਖਿਆਲ ਰੱਖਿਆ ਕਰੇਗੀ, ਕਿਉਂਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਆਪਣੀ ਪੂਰੀ ਜ਼ਿੰਦਗੀ ਤੇਰੇ ਨਾਲ ਬਿਤਾਉਣੀ ਚਾਹੁੰਦਾ ਹਾਂ। ਜਦੋਂ ਦੇਵ ਨੇ ਮੈਨੂੰ ਇਹ ਸਾਰੀਆਂ ਗੱਲਾਂ ਦੱਸੀਆਂ ਤਾਂ ਮੈਂ ਵੀ ਉਸ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਮੇਰਾ ਪਤੀ ਦੇਵ ਹੈਰਾਨ ਰਹਿ ਗਿਆ ਸੀ। ਉਸ ਨੇ ਕਿਹਾ, ਮੈਂ ਤੇਰੇ ਲਈ ਕਦੇ ਵੀ ਆਪਣੇ ਹੱਥ ਨਾਲ ਉਸ ਨੂੰ ਪੈਸੇ ਨਹੀਂ ਦਿੱਤੇ। ਉਹ ਝੂਠ ਬੋਲ ਰਹੀ ਆ। ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ, ਉਹ ਜਿਸ ਕੋਲੇ ਤੈਨੂੰ ਲੈ ਕੇ ਜਾਂਦੀ ਹੈ। ਅਸੀਂ ਤੁਰੰਤ ਡਾਕਟਰ ਦੇ ਕੋਲ ਗਏ, ਪਰ ਆਪਣਾ ਭੇਸ਼ ਬਦਲ ਕੇ। ਮੈਂ ਦੁਪੱਟੇ ਨਾਲ ਆਪਣਾ ਚਿਹਰਾ ਢੱਕ ਲਿਆ। ਮੇਰੇ ਪਤੀ ਨੂੰ ਤਾਂ ਉਹਨਾਂ ਨੇ ਦੇਖਿਆ ਹੀ ਨਹੀਂ ਸੀ। ਡਾਕਟਰ ਨੂੰ ਅਸੀਂ ਝੂਠ ਬੋਲਿਆ ਕਿ ਅਸੀਂ ਗਲਤ ਕੰਮ ਕਰਵਾਉਣਾ ਹੈ। ਡਾਕਟਰ ਨੇ ਕਿਹਾ ਕਿ ਬਿਲਕੁਲ, ਮੈਂ ਅਬੋਰਸ਼ਨ ਕਰ ਦੇਵਾਂ, ਪਰ ਉਸ ਦੇ ਬਦਲੇ ਵਿੱਚ ਮੈਨੂੰ ਇੰਨੇ ਪੈਸੇ ਚਾਹੀਦੇ ਆ। ਉਸ ਦੇ ਬਾਅਦ ਅਸੀਂ ਡਾਕਟਰ ਨੂੰ ਕਿਹਾ ਕਿ ਅਸੀਂ ਤੇਰੀ ਇਸ ਗੱਲ ਦੀ ਰਿਕਾਰਡਿੰਗ ਕਰ ਲਈ ਆ, ਤੂੰ ਇੱਥੇ ਗਲਤ ਕੰਮ ਕਰਦੀ ਆ ਰਿਸ਼ਵਤ ਲੈ ਕੇ। ਸਾਡੀ ਗੱਲ ਸੁਣ ਕੇ ਉਹ ਥਰ-ਥਰ ਕੰਬਣ ਲੱਗੀ ਤੇ ਕਹਿਣ ਲੱਗੀ, ਇਹ ਗੱਲ ਤੁਸੀਂ ਕਿਸੇ ਨੂੰ ਨਾ ਦੱਸਿਓ, ਨਹੀਂ ਤਾਂ ਮੇਰਾ ਲਾਇਸੈਂਸ ਰੱਦ ਹੋ ਜਾਵੇਗਾ। ਫੇਰ ਮੈਂ ਉਸ ਨੂੰ ਕਿਹਾ ਕਿ ਤੂੰ ਮੈਨੂੰ ਉਸ ਔਰਤ ਦੇ ਬਾਰੇ ਦੱਸ ਜੋ ਤੇਰੇ ਕੋਲ ਆਉਂਦੀ ਆ, ਜਿਸ ਦਾ ਨਾਮ ਪ੍ਰੀਤ ਹੈ। ਉਸ ਨੇ ਕਿਹਾ ਕਿ ਉਹ ਆਪਣੀ ਸੌਕਣ ਨੂੰ ਲੈ ਕੇ ਆਉਂਦੀ ਆ। ਮੈਂ ਕਿਹਾ ਕਿ ਮੈਂ ਹੀ ਆ, ਇਹ ਮੇਰੇ ਪਤੀ ਆ। ਮੈਂ ਉਸ ਨੂੰ ਆਪਣਾ ਚਿਹਰਾ ਦਿਖਾ ਦਿੱਤਾ ਸੀ। ਉਸ ਨੇ ਉਸੇ ਸਮੇਂ ਮੈਨੂੰ ਪਹਿਚਾਣ ਲਿਆ ਤੇ ਕਹਿਣ ਲੱਗੀ, ਉਹ ਪ੍ਰੀਤ ਮੈਨੂੰ ਇਹ ਕਹਿੰਦੀ ਆ ਕਿ ਮੈਂ ਤੈਨੂੰ ਅਜਿਹੀਆਂ ਦਵਾਈਆਂ ਦੇਵਾਂ ਜਿਸ ਨਾਲ ਤੂੰ ਕਦੇ ਮਾਂ ਨਾ ਬਣ ਸਕੇ। ਹੋ ਸਕੇ ਤਾਂ ਅਜਿਹੀ ਦਵਾਈ ਦਿਓ ਕਿ ਜਿਸ ਨਾਲ ਇਸ ਦੀ ਜਾਨ ਹੀ ਚਲੀ ਜਾਵੇ। ਇਹ ਗੱਲ ਸੁਣ ਕੇ ਤਾਂ ਮੇਰਾ ਲੂੰ ਕੰਡਾ ਖੜਾ ਹੋ ਗਿਆ ਸੀ। ਮੇਰਾ ਪਤੀ ਵੀ ਬਹੁਤ ਡਰ ਗਿਆ ਸੀ ਕਿ ਉਹ ਤੇਰੀ ਜਾਨ ਲੈਣਾ ਚਾਹੁੰਦੀ ਸੀ, ਤੈਨੂੰ ਬਾਂਝ ਬਣਾਉਣਾ ਚਾਹੁੰਦੀ ਸੀ। ਜ਼ਰੂਰ ਉਹ ਤੇਰੇ ਤੋਂ ਬਦਲਾ ਲੈਣਾ ਚਾਹੁੰਦੀ ਸੀ, ਕਿਉਂਕਿ ਉਸ ਦੇ ਸਾਹਮਣੇ ਮੈਂ ਤੇਰੀ ਤਾਰੀਫ ਕਰਦਾ ਸੀ। ਡਾਕਟਰ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਸਿੱਧਾ ਘਰ ਪਹੁੰਚ ਗਏ ਤਾਂ ਪ੍ਰੀਤ ਸਾਹਮਣੇ ਹੀ ਬੈਠੀ ਸੀ। ਮੇਰੇ ਪਤੀ ਨੇ ਪ੍ਰੀਤ ਨੂੰ ਕਿਹਾ ਕਿ ਤੂੰ ਇਹ ਸਭ ਕੀ ਕੀਤਾ? ਉਸ ਨੇ ਡਾਕਟਰ ਦੀਆਂ ਸਾਰੀਆਂ ਗੱਲਾਂ ਉਸ ਨੂੰ ਦੱਸ ਦਿੱਤੀਆਂ।
ਅਤੇ ਕਿਹਾ ਕਿ ਤੂੰ ਇਸ ਤੋਂ ਮਾਫ਼ੀ ਮੰਗ ਅਤੇ ਕਹਿ ਕਿ ਮੈਂ ਦੁਬਾਰਾ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਕਰਾਂਗੀ, ਨਹੀਂ ਤਾਂ ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਪ੍ਰੀਤ ਨੇ ਅਜਿਹਾ ਰੂਪ ਦਿਖਾਇਆ ਕਿ ਮੈਂ ਹੈਰਾਨ ਰਹਿ ਗਈ। ਉਹ ਕਹਿਣ ਲੱਗੀ, ਤੇਰੇ ਤੋਂ ਮਾਫ਼ੀ ਮੰਗ ਕੌਣ ਰਿਹਾ ਹੈ? ਤੇਰੇ ਨਾਲ ਰਹਿਣਾ ਕੌਣ ਚਾਹੁੰਦਾ ਹੈ? ਆਪਣੀ ਭਾਬੀ ਦੀ ਨਿਗਾਹ ਰੱਖਣ ਵਾਲਾ ਘਟੀਆ ਇਨਸਾਨ ਹੈ ਤੂੰ। ਨਹੀਂ ਰਹਿਣਾ ਮੈਂ ਤੇਰੇ ਨਾਲ, ਦੇ ਦੇ ਮੈਨੂੰ ਤਲਾਕ। ਦੇਵ ਨੇ ਉਸ ਨੂੰ ਤਲਾਕ ਤਾਂ ਨਹੀਂ ਦਿੱਤਾ ਸੀ, ਪਰ ਉਹ ਹਮੇਸ਼ਾ ਦੇ ਲਈ ਇੱਥੋਂ ਚਲੀ ਗਈ ਸੀ। ਮੈਂ ਅੱਜ ਵੀ ਉਸ ਦੇ ਬਾਰੇ ਸੋਚਦੀ ਹਾਂ ਤਾਂ ਹੈਰਾਨ ਰਹਿ ਜਾਂਦੀ ਹਾਂ ਕਿ ਲੋਕਾਂ ਦੇ ਚਿਹਰੇ ਅਤੇ ਉਹਨਾਂ ਦਾ ਵਰਤਾਵ ਦੇਖ ਕੇ ਪਹਿਚਾਣ ਨਹੀਂ ਪਾਉਂਦੇ ਕਿ ਉਹ ਤੁਹਾਡੇ ਨਾਲ ਕੀ ਕਰ ਰਹੇ ਹੁੰਦੇ ਹਨ। ਕਦੇ-ਕਦੇ ਬਹੁਤ ਮਾਸੂਮ ਨਜ਼ਰ ਆਉਣ ਵਾਲੇ ਲੋਕ ਬਹੁਤ ਖਤਰਨਾਕ ਹੁੰਦੇ ਆ। ਮੇਰੀ ਦਰਾਣੀ ਦੇ ਦਿਲ ਵਿੱਚ ਜ਼ਹਿਰ ਉਦੋਂ ਭਰਿਆ ਜਦੋਂ ਮੇਰੇ ਪਤੀ ਨੇ ਉਸ ਦੇ ਸਾਹਮਣੇ ਮੇਰੀ ਤਾਰੀਫ਼ ਕਰਨੀ ਸ਼ੁਰੂ ਕਰ ਦਿੱਤੀ। ਉਸ ਨੂੰ ਮੇਰੀਆਂ ਉਦਾਹਰਨਾਂ ਦੇਣ ਲੱਗਿਆ ਅਤੇ ਫਿਰ ਉਸ ਨੂੰ ਕਿਹਾ ਕਿ ਮੇਰਾ ਵਿਆਹ ਕਰਵਾ ਦੇ। ਦੇਵ ਨੇ ਵੀ ਬਹੁਤ ਗਲਤ ਕੀਤਾ ਸੀ, ਪਰ ਪ੍ਰੀਤ ਨੂੰ ਉਸ ਦੇ ਬਦਲੇ ਵਿੱਚ ਮੇਰੇ ਨਾਲ ਇੰਨਾ ਗਲਤ ਨਹੀਂ ਕਰਨਾ ਚਾਹੀਦਾ ਸੀ ਕਿ ਉਹ ਮੇਰੀ ਜਾਨ ਲੈਣ ਤੇ ਉਤਰ ਆਈ। ਮੈਨੂੰ ਤਾਂ ਲੱਗਿਆ ਇਹ ਸਭ ਦੇ ਬਾਅਦ ਮੈਂ ਮਾਂ ਨਹੀਂ ਬਣ ਸਕਦੀ। ਪਤਾ ਨਹੀਂ ਉਹ ਮੈਨੂੰ ਕਦੋਂ ਤੋਂ ਦਵਾਈ ਦੇ ਰਹੀ ਸੀ, ਪਰ ਜਿਸ ਇਨਸਾਨ ਨੂੰ ਇਸ ਦੁਨੀਆ ਵਿੱਚ ਆਉਣਾ ਹੈ ਉਸ ਉਸ ਨੂੰ ਆਉਣ ਤੋਂ ਕੌਣ ਰੋਕ ਸਕਦਾ ਹੈ? ਪਰਮਾਤਮਾ ਦੇ ਆਸ਼ੀਰਵਾਦ ਨਾਲ ਮੈਨੂੰ ਜੁੜਵਾ ਬੱਚੇ ਹੋਏ। ਵਾਹਿਗੁਰੂ ਨੇ ਮੈਨੂੰ ਇੱਕ ਬੇਟੀ ਦਿੱਤੀ ਅਤੇ ਇੱਕ ਬੇਟਾ। ਵਾਹਿਗੁਰੂ ਦੀ ਕਿਰਪਾ ਨਾਲ ਮੈਂ ਅੱਜ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂ। ਮੇਰੀ ਦਰਾਣੀ ਕਿੱਥੇ ਗਈ, ਹੁਣ ਕਿਸ ਦੇ ਨਾਲ ਆ, ਮੈਨੂੰ ਕੁਝ ਨਹੀਂ ਪਤਾ। ਉਸ ਨੇ ਕਿਸ ਦੇ ਨਾਲ ਵਿਆਹ ਕੀਤਾ ਜਾਂ ਨਹੀਂ, ਇਸ ਬਾਰੇ ਵੀ ਮੈਨੂੰ ਕੁਝ ਨਹੀਂ ਪਤਾ। ਪਰ ਮੈਂ ਕਦੇ-ਕਦੇ ਸੋਚਦੀ ਹਾਂ ਕਿ ਮੇਰੇ ਪਤੀ ਨੇ ਵੀ ਉਸ ਦੇ ਨਾਲ ਗਲਤ ਕੀਤਾ। ਦੇਵ ਹੀ ਉਸ ਨੂੰ ਇਹ ਗਲਤ ਕੰਮ ਕਰਨ ਤੱਕ ਲੈ ਕੇ ਆਇਆ ਸੀ, ਤਾਂ ਹੀ ਉਹ ਇਸ ਹੱਦ ਤੱਕ ਚਲੀ ਗਈ ਸੀ। ਪਰ ਤੁਹਾਡੇ ਨਾਲ ਕੋਈ ਬੁਰਾ ਕਰੇ, ਉਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਵੀ ਉਸ ਨਾਲ ਬੁਰਾ ਕਰੋ। ਚੰਗਾ ਇਨਸਾਨ ਉਹ ਹੁੰਦਾ ਹੈ ਜੋ ਆਪਣੇ ਨਾਲ ਬੁਰਾ ਕਰਨ ਵਾਲੇ ਦੇ ਨਾਲ ਵੀ ਚੰਗਾ ਕਰੇ। ਦੋਸਤੋ, ਇਹ ਸੀ ਅੱਜ ਦੀ ਸਾਡੀ ਕਹਾਣੀ। ਜੇਕਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ।